ਬਹੁਤ ਸਮਾਂ ਪਹਿਲਾਂ ਇੱਕ ਸੰਘਣੇ ਜੰਗਲ ਦੇ ਵਿੱਚ Tamashbeen ਨਾਮ ਦਾ ਇੱਕ ਬਾਂਦਰ ਰਹਿੰਦਾ ਸੀ। ਉਹ ਚਮਤਕਾਰੀ ਆਦਮੀ ਬਹੁਤ ਹੀ ਖੇਡਣ ਵਾਲਾ ਅਤੇ ਮਜ਼ਾਕੀਆ ਸੀ ਅਤੇ ਸਾਰਾ ਜੰਗਲ ਉਸ ਦੀ ਸ਼ਰਾਰਤ ਦੇ ਨਾਲ ਗੂੰਜ ਰਿਹਾ ਸੀ। ਉਹ ਆਪਣੇ ਦੋਸਤਾਂ ਨੂੰ ਹਸਾਉਣ ਦੇ ਵਿੱਚ ਮਾਹਿਰ ਸੀ ਅਤੇ ਹਮੇਸ਼ਾ ਕਿਸੇ ਨਾ ਕਿਸੇ ਤਰ੍ਹਾਂ ਦਾ ਮਜ਼ਾਕ ਉਡਾਉਂਦਾ ਰਹਿੰਦਾ ਸੀ। ਦੂਜੇ ਪਾਸੇ ਬਲਵੰਤ ਨਾਮ ਦਾ ਇੱਕ ਵੱਡਾ ਅਤੇ ਤਾਕਤਵਰ ਰਿੱਛ ਵੀ ਉਸੇ ਜੰਗਲ ਦੇ ਵਿੱਚ ਰਹਿੰਦਾ ਸੀ। ਬਲਵੰਤ ਸ਼ਾਂਤ ਸੁਭਾਅ ਦਾ ਸੀ ਅਤੇ ਜੰਗਲ ਦੇ ਹੋਰ ਜਾਨਵਰਾਂ ਦੇ ਨਾਲ ਬਹੁਤ ਮੇਲ-ਜੋਲ ਰੱਖਣਾ ਪਸੰਦ ਨਹੀਂ ਸੀ ਕਰਦਾ। ਇੱਕ ਦਿਨ ਜੰਗਲ ਦੇ ਸਾਰੇ ਜਾਨਵਰ ਇਕੱਠੇ ਹੋਏ ਅਤੇ ਮੌਜ-ਮਸਤੀ ਦੇ ਵਿਚਕਾਰ ਕਿਸੇ ਨੇ ਕਿਹਾ ਕਿ ਇਸ ਜੰਗਲ ਦੇ ਵਿੱਚ ਕਦੇ ਕਿਸੇ ਨੇ ਵਿਆਹ ਨਹੀਂ ਕਰਵਾਇਆ, ਸਾਨੂੰ ਕੁਝ ਨਵਾਂ ਕਰਨਾ ਚਾਹੀਦਾ ਹੈ। ਫਿਰ ਕਿਸੇ ਨੇ ਮਜ਼ਾਕ ਦੇ ਵਿੱਚ ਕਿਹਾ ਕਿ ਅਸੀਂ ਇੱਕ ਬਾਂਦਰ ਅਤੇ ਇੱਕ ਰਿੱਛ ਦਾ ਵਿਆਹ ਕਿਉਂ ਨਹੀਂ ਕਰਵਾ ਦਿੰਦੇ? ਸਾਰੇ ਜਾਨਵਰ ਹੱਸ ਪਏ, ਪਰ ਮਜ਼ਾਕ ਹੌਲੀ-ਹੌਲੀ ਗੰਭੀਰਤਾ ਵਿੱਚ ਬਦਲ ਗਿਆ। ਬਾਂਦਰ ਦਰਸ਼ਕ ਅਤੇ ਭਾਲੂ ਬਲਵੰਤ ਨੇ ਇਹ ਸੁਣਿਆ ਅਤੇ ਦੋਵੇਂ ਹੈਰਾਨ ਰਹਿ ਗਏ। ਪਹਿਲਾਂ ਤਾਂ ਦੇਖ ਰਿਹਾ ਬਾਂਦਰ ਹੱਸ ਕੇ ਗੱਲ ਨੂੰ ਟਾਲ ਗਿਆ।